ਜਿੰਨਾ ਚਿਰ ਸਾਡਾ ਇਹ ਕੰਮ ਕਲੀਅਰ ਨਹੀਂ ਕਰਦੇ, ਓਨਾ ਚਿਰ ਅਸੀਂ ਇਹਨਾਂ ਨੂੰ ਜੀ ਇੱਥੋਂ ਘਰੋਂ ਜਾਣ ਨਹੀਂ ਦੇਣਾਗਾ। ਅਸੀਂ ਇਹਨਾਂ ਨੂੰ ਬੰਦੀ ਬਣਾ ਕੇ ਰੱਖਾਂਗੇ ਜੀ। ਸ਼ਰਮ ਆਉਣੀ ਚਾਹੀਦੀ ਆ ਉਹਨਾਂ ਬੰਦਿਆਂ ਨੂੰ ਜਿਹੜੇ ਸ਼ਿਕਾਇਤਾਂ ਕਰਦੇ ਆ, ਤੇ ਸ਼ਰਮ ਆਉਣੀ ਚਾਹੀਦੀ ਆ ਪ੍ਰਸ਼ਾਸਨ ਨੂੰ ਜਿਹੜੇ ਉਹ ਬੰਦੇ ਤੇ ਬਾਰ-ਬਾਰ ਸ਼ਿਕਾਇਤਾਂ ਕਰਨ ਦੇ ਆਧਾਰ ਤੇ ਜਾ ਰਹੇ ਆ। ਕੀ ਪ੍ਰਸ਼ਾਸਨ ਇਹ ਬਿਜਲੀ ਮੁਲਾਜ਼ਮ ਇੰਨਾ ਨਹੀਂ ਲਿਖ ਕੇ ਦੇ ਸਕਦੇ ਵੀ ਇਹ ਬੰਦਾ ਸ਼ਿਕਾਇਤੀ ਆ? ਮੁਰਦਾਬਾਦ, ਮੁਰਦਾਬਾਦ। ਠੀਕ ਆ ਬਾਈ, ਕੀ ਕਰੀਏ, ਮਰਦੇ ਨੂੰ ਅੱਕ ਚੱਬਣਾ ਪੈਂਦਾ। ਹੁਣ ਇਹਨਾਂ ਦੀ ਫਸਲ ਆ ਗਈ, ਹੁਣ ਬਾਬੇ ਦੀ ਪਿੱਛ ਹਜੇ ਕੁਝ ਮਹੀਨੇ ਹੋਏ ਆ, ਇਹਨਾਂ ਦੀ ਨੌਜਵਾਨ ਨੂੰਹ ਮਰ ਗਈ ਆਗੀ, ਤੇ ਇਹ ਦੁੱਖ ਦੇ ਤਾਂ ਪਹਿਲਾਂ ਨੇਗੇ। ਦੇਖੋ ਇਹਨਾਂ ਨੇ ਮਾੜਾ ਜਿਹਾ ਝਾਕ ਕੇ ਤਾਂ ਦੇਖੋ, ਬਜ਼ੁਰਗ ਦੇ ਹੰਝੂ ਆਉਂਦੇ ਅੱਖਾਂ ਦੇ ਵਿੱਚ। ਬਾਪੂ ਦੀ ਸਰਕਾਰ ਨਹੀਂ ਜੀ, ਇੱਥੇ ਬਿਨਾਂ ਪੈਸੇ ਤੋਂ ਕੰਮ ਨਹੀਂ ਚੱਲਦਾ। ਮੈਂ ਸ਼ਰਤ ਲਾ ਕੇ ਕਹਿੰਦਾ ਜੀ, ਜੇ ਅਸੀਂ ਸਾਡੇ ਇਹੀ ਬਾਪੂ ਇਹਨਾਂ ਨੂੰ ਬਿਜਲੀ ਵਾਲਿਆਂ ਨੂੰ ਪੈਸੇ ਦੇ ਦੇ ਤਾਂ ਮਸਲਾ ਹੱਲ ਹੋ ਜੂ। 300 ਮੋਟਰ ਭਦੌੜ ਦੇ ਵਿੱਚ ਆ, ਜਿਹੜੀ ਪੈਸੇ ਲੈ ਕੇ ਇਹਨਾਂ ਨੇ ਗਾਂਹ ਦੀ ਗਾਂਹ ਅੱਗੇ ਪਿੱਛੇ ਕੀਤੀ ਆ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਬਰਨਾਲਾ ਦੇ ਪਿੰਡ ਸਹਿਣਾ ਦੇ ਵਿੱਚ ਖੜਾ, ਬਿਜਲੀ ਘਰ ਨੂੰ ਘੇਰਿਆ ਗਿਆ, ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂ ਘੇਰਿਆ ਗਿਆ, ਕੀ ਮਾਮਲਾ ਇਹ। ਸਭ ਤੋਂ ਪਹਿਲਾਂ ਦੱਸੋ ਜੀ ਕੀ ਮਾਮਲਾ ਇਹ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਾਮਲਾ ਹੈ ਜੀ, 3 ਸਾਲ ਪਹਿਲਾਂ ਇੱਥੇ ਟਾਵਰ ਲੱਗਿਆ ਸੀਗਾ ਜੀ, ਬੂਸਟ ਟਾਵਰ ਉਹ ਪਟਾਇਆ ਸੀਗਾ ਪੂਰੇ ਪਿੰਡ ਦੇ ਸਹਿਯੋਗ ਨਾਲ ਜੀ।
ਜੀ।
ਉਹ ਟਾਵਰ ਦੀ ਖੁੰਦਕ ਦੇ ਵਿੱਚ ਆ ਕੇ, ਕਿਉਂ ਘਰ ਦੇ ਵੀ ਗਵਾਂਢੀ ਨੇਗੇ, ਖੇਤਾਂ ਦੇ ਵੀ ਗਵਾਂਢੀ ਨੇਗੇ, ਇਹ ਆਪਣੀ ਬੋਰ ਖਰਾਬ ਹੋ ਗਿਆ ਸੀਗਾ, ਜਿਹਦੇ ਕਰਕੇ 2-3 ਕਿੱਲੇ ਗਾਹਾਂ ਮੋਟਰ ਲਿਜਾਣੀ ਪੈ ਗਈ। ਇੰਤਪਾਲ ਜਈ ਸੀਗਾ, ਜਿਨ੍ਹਾਂ ਨੇ 40,000 ਰੁਪਇਆ ਲੈਤਾ। ਉਸ ਟਾਈਮ ਤੇ ਐਸਟੀਮੇਟ ਦਾ 20,000 ਰੁਪਇਆ ਬਣਦਾ ਸੀਗਾ, ਤਕਰੀਬਨ ਉਹ 40,000 ਰੁਪਇਆ ਲੈ ਗਿਆ, ਕਹਿੰਦੇ ਕਾਗਜ਼ੀ ਕਾਰਵਾਈ ਤੇ।
ਉਹ 20,000 ਕਾਹਦਾ ਲਿੱਤਾ ਉਹਨਾਂ ਨੇ?
ਉਹਨਾਂ ਨੇ ਸ਼ਿਫਟ ਕਰਨ ਦਾ।
ਅੱਛਾ,
ਮਤਲਬ ਵੀ ਅਸੀਂ ਸ਼ਿਫਟ ਕਰਾਂਗੇ, 40,000 ਰੁਪਇਆ ਲੈਤਾ।
ਨਹੀਂ, 20,000 ਸ਼ਿਫਟ ਦਾ ਲਿੱਤਾ ਤੂੰ ਤੁਹਾਡੇ
ਨਹੀਂ, ਉਹਨਾਂ ਨੇ ਮਤਲਬ ਹਾਂ, ਯਾਨੀ ਕਿ ਸਾਨੂੰ ਹੁਣ ਕਾਗਜ਼ਾਂ 'ਚ ਪਤਾ ਲੱਗ ਰਿਹਾ, ਮਤਲਬ ਅਸੀਂ ਪਿਛਲੀ ਜਿਹੜੀ ਘੋਖ ਕੀਤੀ ਆ, ਕਾਗਜ਼ਾਂ 'ਚ ਪਤਾ ਲੱਗ ਰਿਹਾ ਵੀ ਉਸ ਟਾਈਮ ਤੇ ਐਸਟੀਮੇਟ ਜਿਹੜਾ ਬਣਦਾ ਸੀ ਉਹ 20,000 ਦਾ ਬਣਦਾ ਸੀ।
ਐਸਟੀਮੇਟ। 20,000 ਵੱਧ ਕਾਹਦਾ ਲਿੱਤਾ?
ਉਹ ਪਤਾ ਨਹੀਂ ਉਹਨਾਂ ਨੇ ਹੁਣ ਸਾਤੋਂ ਇਹਨਾਂ ਤੋਂ ਲੈਤਾ। ਇਹ ਸੀਗੇ ਅਨਪੜ੍ਹ ਬੰਦੇ ਭਜਨ ਸਿੰਘ, ਕਿਉਂਕਿ ਇਹਨਾਂ ਨੂੰ ਕਿਉਂ ਅੰਗੂਠਾ ਛਾਪ ਆ, ਇਹਨਾਂ ਨੂੰ ਨਹੀਂ ਪਤਾ ਸੀਗਾ। ਉਹ ਪੈਸੇ ਲੈ ਗਏ। ਲਿਜਾਣ ਤੋਂ ਬਾਅਦ ਇਹਨਾਂ ਦਾ ਕਾਗਜ਼ਾਂ ਦੇ ਵਿੱਚ ਉਹਨਾਂ ਨੇ ਸਹੀ ਨਹੀਂ ਕੀਤਾ। ਉਸ ਤੋਂ ਬਾਅਦ ਉਹਨੂੰ ਪਤਾ ਸੀ, ਕਿਉਂਕਿ ਉਹ ਗਵਾਂਢੀ ਸੀਗਾ, ਟਾਵਰ ਦੀ ਖੁੰਦਕ ਦੇ ਵਿੱਚ ਆ ਕੇ ਉਹਨੇ ਸ਼ਿਕਾਇਤ ਕਰਤੀ। ਸ਼ਿਕਾਇਤ ਕਰਨ ਤੋਂ ਬਾਅਦ ਬਾਰ-ਬਾਰ ਪ੍ਰਸ਼ਾਸਨ ਉੱਥੇ ਜਾਂਦਾ ਰਿਹਾ, ਬਿਜਲੀ ਮਹਿਕਮੇ ਜਾਂਦੇ ਰਹੇ ਆ, ਅਸੀਂ ਜਥੇਬੰਦੀ ਤੌਰ ਤੇ ਉੱਥੇ ਉਹਨਾਂ ਦਾ ਘਿਰਾਓ ਕਰਦੇ ਰਹੇ ਆ। ਉਸ ਤੋਂ ਬਾਅਦ ਅਖੀਰ ਤੇ ਆ ਕੇ ਕੱਲ ਐਕਸੀਅਨ ਸਾਹਿਬ ਪਹੁੰਚੇ ਪਟਿਆਲੇ ਤੋਂ, ਉਹਨਾਂ ਦੇ ਨਾਲ ਬਿਜਲੀ ਮੁਲਾਜ਼ਮ ਆਪਣਾ ਪੁਲਿਸ ਮੁਲਾਜ਼ਮ ਸੀਗੇ ਸਹਿਣੇ ਥਾਣੇ ਤੋਂ ASI ਆਪਣਾ ਬਲੀ ਰਾਮ ਸੀਗਾ ਜੀ, ਤੇ ਇੱਕ ਸਿਪਾਹੀ ਸੀਗਾ ਜੀ।
ਜੀ,
ਮਤਲਬ ਅਸੀਂ ਸਾਰਿਆਂ ਨੂੰ ਉੱਥੇ ਬੰਦੀ ਬਣਾ ਲਿਆ। ਉਸ ਤੋਂ ਬਾਅਦ ਸ਼ਾਮ ਨੂੰ ਸਾਡੀ ਬੈਠ ਕੇ ਗੱਲ ਹੋਈ ਆ ਵੀ ਜਿਹੜਾ ਸ਼ਿਫਟਿੰਗ ਕਰਨ ਦੇ ਪੈਸੇ ਆ ਉਹ ਅਸੀਂ ਭਰਾਂਗੇ, ਤੇ ਜਿਹੜਾ ਸਾਡੇ ਤੇ ਇਹਨਾਂ ਦੇ ਭਜਨ ਸਿੰਘ ਦੇ ਪਰਚਾ ਦਰਜ ਹੋਇਆ ਵਾਗਾ ਉਹਦੇ ਤੇ ਜ਼ਮਾਨਤ ਕਰਵਾ ਕੇ ਆਏ ਆਗੇ।
ਅੱਛਾ,
ਵੀ ਇਹ ਉਹਨਾਂ ਦਾ ਵਾਪਸ ਕੈਂਸਲ ਕੀਤਾ ਜਾਊਗਾ ਤੇ ਪੈਸੇ ਤੁਸੀਂ ਭਰ ਦਿਓ ਤੇ ਤੁਹਾਡੀ ਮੋਟਰ ਉਵੇਂ ਜਿਵੇਂ ਚੱਲਦੀ ਬਹਾਲ ਰਹੂਗੀ।
ਅੱਛਾ,
ਅਸੀਂ ਆਖਿਆ ਠੀਕ ਆ ਜੀ। SHO ਸਾਹਿਬ ਨੂੰ ਅਸੀਂ ਕਿਹਾ ਸੀਗਾ, ਗੁਰਮੰਦਰ ਸਿੰਘ ਸਹਿਣਾ ਥਾਣੇ ਦੇ ਵਿੱਚ SHO, ਉਹਨਾਂ ਨੂੰ ਕਿਹਾ ਜੀ ਇਹ ਮੁੱਕਰਦੇ ਹੁੰਦੇ ਆ, ਪਰ ਉਹਨਾਂ ਨੇ ਸਾਨੂੰ ਭਰੋਸਾ ਜਗਾਇਆ, ਉਹ ਕਹਿੰਦੇ ਨਹੀਂ ਇਹ ਮੁੱਕਰਦੇ ਨਹੀਂਗੇ, ਪਰ ਇਹ ਉਸ ਗੱਲ ਤੋਂ ਹੁਣ ਭੱਜੇ ਆ ਜੀ। ਅਸੀਂ ਸਵੇਰ ਦੇ ਇੱਥੇ 10 ਵਜੇ ਦੇ ਬੈਠੇ ਆ ਜੀ। 10 ਵਜੇ ਤੋਂ ਬਾਅਦ ਫਿਰ ਅਸੀਂ SDO ਸਾਹਿਬ ਨੂੰ ਫੋਨ ਲਾਇਆ, ਪਹਿਲਾਂ ਇਹਨਾਂ ਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਫਿਰ ਮੈਂ ਥਾਣੇ ਜਾ ਗਿਆ, ਥਾਣੇ ਮੈਨੂੰ SHO ਸਾਹਿਬ ਮਿਲੇ ਨਹੀਂ ਗਏ। ਅਮਰੀਕ ਸਿੰਘ ਮੁੰਡਾ ਨਾਲ ਗਿਆ ਸੀਗਾ, ਉਹਨਾਂ ਨੂੰ ਮੈਂ ਦੱਸ ਕੇ ਆਇਆਗਾ, ਮੈਂ ਕਿਹਾ ਵੀ ਐਂ ਕਰਕੇ ਅਸੀਂ ਪੈਸੇ ਭਰਨ ਨੂੰ ਤਿਆਰ ਆਂਗੇ, ਵੀ SDO ਸਾਹਿਬ ਫੋਨ ਨਹੀਂ ਚੱਕਦੇ। ਦੁਬਾਰਾ ਇਹਨਾਂ ਦਾ ਫੋਨ ਆਇਆ, ਕਹਿੰਦੇ ਅਸੀਂ ਪਟਿਆਲੇ ਆ। ਉਸ ਤੋਂ ਬਾਅਦ ਹੁਣ ਇੱਥੇ ਆ ਗਏ ਆ। ਹੁਣ ਸਾਡੇ ਨਾਲ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਗੀ। ਜਿੰਨਾ ਚਿਰ ਸਾਡਾ ਇਹ ਕੰਮ ਕਲੀਅਰ ਨਹੀਂ ਕਰਦੇ, ਓਨਾ ਚਿਰ ਅਸੀਂ ਇਹਨਾਂ ਨੂੰ ਜੀ ਇੱਥੋਂ ਘਰੋਂ ਜਾਣ ਨਹੀਂ ਦੇਣਾਗਾ। ਅਸੀਂ ਇਹਨਾਂ ਨੂੰ ਬੰਦੀ ਬਣਾ ਕੇ ਰੱਖਾਂਗੇ ਜੀ।
ਤਾਂ ਬਈ ਇਹ ਬੰਦੀ ਬਣਾਉਣਾ ਠੀਕ ਹੈ? ਮੈਂ ਦੇਖ ਰਿਹਾ ਉਧਰਲੇ ਪਾਸੇ ਦਰਵਾਜ਼ਾ ਲੱਗਿਆ ਹੋਇਆ, ਕੀ ਇਹ ਠੀਕ ਹੈ?
ਬਾਈ ਠੀਕ ਆ ਬਾਈ, ਕੀ ਕਰੀਏ, ਮਰਦੇ ਨੂੰ ਅੱਕ ਚੱਬਣਾ ਪੈਂਦਾ। ਹੁਣ ਇਹਨਾਂ ਦੀ ਫਸਲ ਆ ਗਈ, ਹੁਣ ਬਾਬੇ ਦੀ ਪਿੱਛ ਹਜੇ ਕੁਝ ਮਹੀਨੇ ਹੋਏ ਆ, ਇਹਨਾਂ ਦੀ ਨੌਜਵਾਨ ਨੂੰਹ ਮਰ ਗਈ ਆਗੀ, ਤੇ ਇਹ ਦੁੱਖ ਦੇ ਤਾਂ ਪਹਿਲਾਂ ਨੇਗੇ। ਦੇਖੋ ਇਹਨਾਂ ਨੇ ਮਾੜਾ ਜਿਹਾ ਝਾਕ ਕੇ ਤਾਂ ਦੇਖੋ, ਬਜ਼ੁਰਗ ਦੇ ਹੰਝੂ ਆਉਂਦੇ ਅੱਖਾਂ ਦੇ ਵਿੱਚ। ਆਹ ਨਿਗਾਹ ਮਾਰੋ, ਆਹ ਬਜ਼ੁਰਗ ਆ। ਸ਼ਰਮ ਆਉਣੀ ਚਾਹੀਦੀ ਆ ਉਹਨਾਂ ਬੰਦਿਆਂ ਨੂੰ ਜਿਹੜੇ ਸ਼ਿਕਾਇਤਾਂ ਕਰਦੇ ਆ, ਤੇ ਸ਼ਰਮ ਆਉਣੀ ਚਾਹੀਦੀ ਆ ਪ੍ਰਸ਼ਾਸਨ ਨੂੰ ਜਿਹੜੇ ਉਹ ਬੰਦੇ ਤੇ ਬਾਰ-ਬਾਰ ਸ਼ਿਕਾਇਤਾਂ ਕਰਨ ਦੇ ਆਧਾਰ ਤੇ ਜਾ ਰਹੇ ਆ। ਕੀ ਪ੍ਰਸ਼ਾਸਨ ਇਹ ਬਿਜਲੀ ਮੁਲਾਜ਼ਮ ਇੰਨਾ ਨਹੀਂ ਲਿਖ ਕੇ ਦੇ ਸਕਦੇ ਵੀ ਇਹ ਬੰਦਾ ਸ਼ਿਕਾਇਤੀ ਆ, ਸ਼ਿਕਾਇਤ ਖਤਮ ਵੀ ਹੋ ਸਕਦੀ ਆ? ਆਹ ਬੰਦੇ ਦਾ, ਬਜ਼ੁਰਗ ਦਾ ਯਾਰ, ਦੇਖੋ ਇਹਦੇ ਹੰਝੂ ਨਿਕਲ ਰਹੇ ਆ।
ਬਾਪੂ, ਅੱਖਾਂ ਕਿਉਂ ਭਰੀਆਂ, ਕੀ ਹੋਇਆ?
ਇਹਦੇ ਕੋਲੇ ਹੱਲ ਹੀ ਨਹੀਂ।
ਹੱਲ ਹੀ ਨਹੀਂ ਇਹਦੀ। ਜਦੋਂ ਫਸਲ ਇਹਦੀ ਪੁੱਤਾਂ ਵਾਲੀ ਪਾਲੀ ਵੀ, ਉਹ ਜਦੋਂ ਤਾਰ ਲਹਿ ਜਾਣੀ ਆ, ਤਾਰ ਉਹ ਜਥੇਬੰਦੀ ਤੌਰ ਤੇ ਲਹਿ ਨਹੀਂ ਰਹੀ। ਜੇ ਇਹ ਬਿਜਲੀ ਵਾਲੇ ਜਾ ਕੇ ਤਾਰ ਲਾਹਣ ਦੇ, ਕੱਲ ਜਿਵੇਂ SDO XEN ਸਾਹਿਬ ਗਏ ਆ, SDO ਗਏ ਆ, ਜੇ ਉਹ ਤਾਰ ਲਾਹਣ ਦੇ, ਇਹਨਾਂ ਦੇ 6 ਕਿੱਲੇ ਝੋਨੇ ਦੇ ਮਾਰੇ ਜਾਣੀ ਸੀ, ਤੇ ਕੀ ਖਾਣਗੇ?
ਬਾਈ ਇੱਕ ਪਾਸੇ ਸਰਕਾਰ ਕਹਿੰਦੀ ਹੈ ਆਪ ਸਰਕਾਰ ਆਪਕੇ ਦਵਾਰ, ਆਪ ਦੇ ਅਫਸਰ ਤੁਹਾਡੇ ਦਵਾਰ, ਪਰ ਹੁਣ ਕੀ ਲੱਗਦਾ ਚੁੱਪ ਕਿਉਂ ਨੇ ਸਰ?
ਪਤਾ ਨਹੀਂ ਜੀ, ਕੋਈ ਸਮਝ ਨਹੀਂ ਆਉਂਦੀ। ਕੋਈ ਆਪ ਦੀ ਸਰਕਾਰ ਨਹੀਂ ਜੀ, ਇੱਥੇ ਬਿਨਾਂ ਪੈਸੇ ਤੋਂ ਕੰਮ ਨਹੀਂ ਚੱਲਦਾ। ਮੈਂ ਸ਼ਰਤ ਲਾ ਕੇ ਕਹਿੰਦਾ ਜੀ, ਜੇ ਅਸੀਂ ਸਾਡੇ ਇਹੀ ਬਾਪੂ ਇਹਨਾਂ ਨੂੰ ਬਿਜਲੀ ਵਾਲਿਆਂ ਨੂੰ ਪੈਸੇ ਦੇ ਦੇ ਤਾਂ ਮਸਲਾ ਹੱਲ ਹੋ ਜਾਊਗਾ, ਨਹੀਂ ਕੋਈ ਹੱਲ ਨਹੀਂ ਹੁੰਦਾ। ਕਿੰਨੀਆਂ ਮੋਟਰਾਂ ਨੇਗੀਆਂ? ਕੱਲ ਸਾਡੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ, ਸਾਡੇ ਬਲਾਕ ਦੇ ਆਗੂਆਂ ਨੇ, ਉਹਨਾਂ ਨੇ ਦੱਸਿਆ, ਕਹਿੰਦੇ 300 ਮੋਟਰ ਭਦੌੜ ਦੇ ਵਿੱਚ ਆ, ਜਿਹੜੀ ਪੈਸੇ ਲੈ ਕੇ ਇਹਨਾਂ ਨੇ ਗਾਂਹ ਦੀ ਗਾਂਹ ਅੱਗੇ ਪਿੱਛੇ ਕੀਤੀ ਆ। ਸਾਡੇ ਇੱਥੇ ਕੁਛ ਦਿਨ ਪਹਿਲਾਂ, ਮਹੀਨਾ ਕੁ ਹੋਇਆਗਾ, ਯਾਨੀ ਕਿ ਉਹ ਬਲਾਕ ਦੇ ਆਗੂਆਂ ਨੂੰ ਪਤਾਗਾ, ਉਹ ਮੋਟਰ ਦਾ 2 ਲੱਖ ਰੁਪਈਆ ਲੈਤਾ ਸੀ, ਉਹ ਯੂਨੀਅਨ ਨੇ ਦਾਬ ਦੇ ਕੇ ਵਾਪਸ ਕਰਵਾਈ ਆਗੀ। ਉਹ ਮੋਟਰ ਹੁਣ ਵੀ ਚੱਲ ਰਹੀ ਆ, MLA ਦੇ ਕਹਿਣ ਦੇ ਆਧਾਰ ਤੇ ਚੱਲ ਰਹੀ ਆ। ਕੱਲ ਵੀ ਸਾਡੀ ਐਕਸੀਅਨ ਸਾਹਿਬ ਨਾਲ, ਮੇਰੇ ਕੋਲ ਵੀਡੀਓ ਆ ਬਾਈ ਜੀ, ਤੁਹਾਨੂੰ ਦਿਖਾ ਦਾਂਗੇ, ਜਿਹੜੇ ਸਾਡੇ ਬਲਾਕ ਦੇ ਆਗੂ ਬੋਲਦੇ ਸੀਗੇ, ਉਹਨਾਂ ਨੇ ਦੱਸਿਆ ਵੀ ਉਹ ਵੀ ਚੱਲੀ ਜਾਂਦੀ ਆ, ਤੇ ਆ ਬਜ਼ੁਰਗ ਦੀ ਮੋਟਰ ਨਹੀਂ ਚੱਲਣ ਦਿੰਦੇ।
ਬਾਪੂ, ਕਿੰਨੇ ਜਾਣੇ ਹੋ ਪਰਿਵਾਰ 'ਚ?
ਤਿੰਨ ਜਣੇ ਆ ਜੀ।
ਕਿ ਹਾਂਜੀ, ਅੱਛਾ ਬਾਪੂ, ਕਿ ਹੁਣ ਕੀ ਮਾਮਲਾ ਕਿੱਥੇ ਖੜਾ ਇਹ?
ਮਾਮਲਾ ਤੇ ਧਾਰ ਕੱਟਣ ਜਾ ਵੜੇ।
ਅੱਛਾ ਬਾਈ, ਇਹਨਾਂ ਦੇ ਜਿਹੜਾ ਪਰਚਾ ਉਹ ਕਿਸ ਆਧਾਰ ਤੇ ਹੋਇਆਗਾ?
ਮੇਰਾ ਨਾਮ ਗੁਰਜੰਟ ਸਿੰਘ ਜੀ, ਪ੍ਰਧਾਨ ਕਿਸਾਨ ਯੂਨੀਅਨ ਕਾਦੀਆਂ ਜੀ, ਇਕਾਈ ਸਹਿਣਾ ਜੀ। ਇਹ ਕਿਸਾਨ ਨੂੰ ਅਲਝੇਵੇਂ ਦੇ ਵਿੱਚ ਲਿਆਂਦਾ ਗਿਆ ਜੀ। ਇਹਨੂੰ ਕੋਈ ਕਾਨੂੰਨੀ ਕਾਰਵਾਈ ਦਾ ਵਿਚਾਰੇ ਨੂੰ ਤੌਰ ਤਰੀਕਾ ਨਹੀਂ ਪਤਾ ਸੀਗਾ ਜੀ। ਇਹਨੂੰ ਮਹਿਕਮੇ ਨੇ 40,000 ਰੁਪਏ ਚ ਗੁੰਮਰਾਹ ਕਰਤਾ ਵੀ ਅਸੀਂ ਤੇਰਾ ਸ਼ਿਫਟ ਦਾ ਇਹ ਕਰਾਂਗੇ, ਉਹ ਕਰਾਂਗੇ। ਜੇਈ ਨੂੰ ਪੈਸੇ ਦਿੱਤੇ ਜੀ ਇਹਨੇ। ਇਹ ਵਿਚਾਰਾ ਇਹਨਾਂ ਤੇ ਭਰੋਸਾ ਕਰ ਗਿਆ ਜੀ। ਮਹਿਕਮੇ ਨੇ ਕੋਈ ਕਾਨੂੰਨੀ ਕਾਰਵਾਈ ਚ ਆਪਦਾ ਠੀਕ ਨਾ ਕੀਤਾ ਕਾਗਜ਼ੀ ਕਾਰਵਾਈ, ਤੇ ਪੈਸੇ ਆਪਦੀ ਪਾਕਟ ਮਨੀ ਕਰ ਲਈ ਜੀ। ਤੇ ਹੁਣ ਉਸ ਦੇ ਸਬੰਧ ਵਿੱਚ ਕਿਸਾਨ ਦਾ ਕਨੈਕਸ਼ਨ ਕੱਟ ਦਿੱਤਾ ਗਿਆ ਜੀ ਵਿਚਾਰੇ ਦਾ, ਤੇ ਇਹਦੇ ਉੱਪਰ ਪਟਿਆਲਾ ਤੋਂ ਜੀ ਪਰਚਾ ਵੀ ਦਰਜ ਹੋ ਗਿਆ ਜੀ। ਇਹਦੇ ਤੇ 1,82,000 ਰੁਪਇਆ ਫਾਈਨ ਵੀ ਹੋ ਗਿਆ ਜੀ ਇਹਨੂੰ।
ਤੇ ਇਹਨਾਂ ਨੇ ਸਾਡੇ ਨਾਲ ਜਥੇਬੰਦੀ ਕੋਲੇ ਅਪਰੋਚ ਕੀਤੀ ਜੀ। ਅਸੀਂ ਜਥੇਬੰਦੀ ਉਗਰਾਹਾਂ ਕਾਦੀਆਂ, ਅਸੀਂ ਪਿੰਡ ਤੌਰ ਤੇ ਇਹਨਾਂ ਦੇ ਨਾਲ ਆ ਜੀ। ਪੂਰਨ ਤੌਰ ਤੇ ਪੂਰਾ ਹੀ ਮਦਦ ਕਰਾਂਗੇ ਜੀ ਇਹਨਾਂ ਦੀ। ਸਾਥੋਂ ਜੋ ਵੀ ਹੋਇਆ ਸੰਘਰਸ਼ ਨੂੰ ਤੇਜ਼ ਲੰਮਾ ਕਰਾਂਗੇ, ਵਧਾਵਾਂਗੇ।
ਬਾਈ
ਜੋ ਵੀ ਸਾਥੋਂ ਲੜਾਈ ਲੜਨੀ ਗਈ ਲੜਾਂਗੇ, ਅੜਾਂਗੇ।
ਜੀ ਬਾਈ, ਤੁਸੀਂ ਇੱਥੇ ਸੁਬਾਹ ਦੇ ਬੈਠੇ ਹੋ, ਪ੍ਰਸ਼ਾਸਨ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਇਹ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਜੀ, ਉਹ ਕਹਿੰਦੇ ਵੀ 1,82,000 ਰੁਪਇਆ ਭਰ ਦਿਓ। ਕੋਰਟ ਨੇ ਸਾਨੂੰ ਪੰਜਵਾਂ ਹਿੱਸਾ ਭਰਾਇਆ ਸੀਗਾ 37,000 ਰੁਪਇਆ 1,82,000 ਦੇ ਵਿੱਚੋਂ।
ਜੀ ਜੀ
ਉਸ ਤੋਂ ਬਾਅਦ ਅਸੀਂ ਜ਼ਮਾਨਤ ਕਰਵਾ ਲਈ ਸੀਗੀ, ਮੈਂ ਨਾਲ ਹੀ ਗਿਆ ਸੀਗਾ ਪਟਿਆਲੇ ਜਾ ਕੇ ਅਸੀਂ ਜ਼ਮਾਨਤ ਕਰਵਾ ਕੇ ਲਿਆ ਇਹਨਾਂ ਦੀ, ਬਾਬਾ ਜੀ ਉਹਨਾਂ ਦੀ। ਉਸ ਤੋਂ ਬਾਅਦ 37,000 ਭਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਕਿਹਾ ਸੀ ਕੱਲ ਵੀ ਨਾਲ ਹੀ ਸਾਤੋਂ ਸ਼ਿਫਟਿੰਗ ਦੇ ਪੈਸੇ ਭਰਾ ਲਓ ਨਾਲ ਹੀ ਇਹ। ਇਹਨਾਂ ਨੇ ਹੁਣ ਕੋਈ ਸਾਡੇ ਨਾਲ ਹਜੇ ਕੋਈ ਗੱਲਬਾਤ ਨਹੀਂ ਕੀਤੀ ਜੀ।
ਜੀ, ਤੇ ਹੁਣ ਕੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਇਹੀ ਆ ਜੀ, ਜੇ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਜੀ। ਜਦੋਂ ਅਸੀਂ ਪੈਸੇ ਭਰਨ ਨੂੰ ਤਿਆਰ ਆ, ਐਸਟੀਮੇਟ ਸਹੀ ਲਾ ਕੇ ਉਹ ਸਹੀ ਤੌਰ ਤੇ ਸਾਤੋਂ ਫੀਸ ਭਰਾਉਣ ਤੇ ਰੌਲਾ ਨਿਬੜਦਾ ਗਾ ਜੀ, ਪਰਚਾ ਕੈਂਸਲ ਕੀਤਾ ਜਾਵੇ।
ਚੱਲਦੀ ਰਹੇ। ਪਰਚਾ ਕੈਂਸਲ ਕੀਤਾ ਜਾਵੇ। ਜੋ ਪਰਚਾ ਕਰਿਆ ਗਿਆ ਜੀ ਇਹਨਾਂ ਤੇ, ਜੋ ਕਾਨੂੰਨੀ ਤੌਰ ਤੇ ਕੋਈ ਪੈਸੇ ਬਣਦੇ ਨੇ ਇਹਨਾਂ ਤੋਂ ਭਰਾਏ ਜਾਣ ਜੀ, ਇਹਨਾਂ ਨੂੰ ਰਸੀਦਾਂ ਵਗੈਰਾ ਦਿੱਤੀਆਂ ਜਾਣ। ਜੋ ਮਹਿਕਮੇ ਨੇ ਇਹਨਾਂ ਤੇ ਕਾਰਵਾਈ ਕਰੀ ਆ, ਪਰਚਾ ਦਰਜ ਕਰਾਇਆ ਜੀ, ਉਸ ਨੂੰ ਖਾਰਜ ਕੀਤਾ ਜਾਵੇ ਜੀ।
ਜੀ
ਵਧੀਆ ਤਰੀਕੇ ਨਾਲ ਮਿਹਨਤੀ ਕਰਕੇ ਜਿਵੇਂ ਵੀ ਇਹਨਾਂ ਦਾ ਕਨੈਕਸ਼ਨ ਬਹਾਲ ਕੀਤਾ ਜਾਵੇ ਜੀ।
ਜੀ
ਕਾਪੀ ਜੋ ਵੀ ਰਸੀਦ ਆ, ਸਭ ਕੁਝ ਇਹਨਾਂ ਦੇ ਕਾਨੂੰਨੀ ਤੌਰ ਤੇ ਇਹਨਾਂ ਦੇ ਕੋਲੇ ਹੈ ਜੀ।
ਹਾਂਜੀ ਪ੍ਰਧਾਨ ਜੀ, ਅਰੇ ਬੈਠੇ ਆ।
ਜੋ ਇਹਨਾਂ ਨਾਲ ਮਹਿਕਮਾ ਨਜਾਇਜ਼ ਧੱਕਾ ਕਰ ਰਿਹਾ ਤੇ ਉਹਦੇ ਤੇ ਖੱਲ ਪਾਈ ਜਾਵੇ ਜੀ।
ਜੀ ਜੀ ਬਾਈ, ਜਿਵੇਂ ਇੱਧਰ ਬਾਈ ਨੇ ਕਿਹਾ ਵੀ ਮਹਿਕਮਾ ਨੇ ਧੱਕਾ ਕਰ ਰਿਹਾ, ਬਾਪੂ ਜੀ, ਬਾਪੂ ਜੀ ਕੀ ਲੱਗਦਾ ਹੈ, ਕਿਉਂਕਿ ਉਹਨਾਂ ਮਹਿਕਮਿਆਂ 'ਚ ਵੀ ਉਹਨਾਂ ਦੇ ਜਿਹੜੇ ਪਿਓ ਆ ਵੀ ਬਜ਼ੁਰਗ ਹੋਣਗੇ, ਤੇ ਬਜ਼ੁਰਗ ਤੇ ਸ਼ਿਕਾਇਤ ਕਰਨ ਵਾਲੇ ਵੀ ਨੇ ਵੀ ਤਰਸ ਕਿਉਂ ਨਹੀਂ ਕੀਤਾ?
ਹਾਂਜੀ, ਤਰਸ ਤਾਂ ਹੁਣ ਦੇਖੋ ਜੀ, ਇਹਨਾਂ ਦਾ ਗਵਾਂਢੀ ਹੈ, ਤਰਸ ਉਹਨੇ ਕੀ ਕਰਨਾ, ਉਹ ਤਾਂ ਜਿੱਦ ਕਰ ਰਿਹਾ ਇਹਨਾਂ ਦੀ ਵੀ ਇਹਨਾਂ ਦੀ ਮੋਟਰ ਕੱਟੀ ਜਾਵੇ, ਇਹਨਾਂ ਦੇ ਫਸਲ ਹੁਣੋਂ ਹਟ ਜੇ, ਬੱਚੇ ਭੁੱਖੇ ਮਰਨ।
ਹੂੰ ਹੂੰ
ਉਹਨੇ ਤਾਂ ਇੱਕ ਜਿੱਦ ਫੜੀ ਵੀ ਇੱਕ ਵਾਰ ਨਹੀਂ ਸ਼ਿਕਾਇਤ ਕੀਤੀ, ਚੌਥੀ ਵਾਰ ਆ ਕੀਤੀ ਹੈ ਸ਼ਿਕਾਇਤ। ਜਦੋਂ ਅਸੀਂ ਪੈਸੇ ਭਰਨ ਨੂੰ ਤਿਆਰ ਆ, ਕਿਸਾਨ ਸਾਡਾ ਸਾਰਾ ਕੁਝ ਭਰਨ ਨੂੰ ਤਿਆਰ ਆ, ਕਿਉਂ ਨਹੀਂ ਇਹਨਾਂ ਨੂੰ ਇਨਸਾਫ ਦਿੱਤਾ ਜਾਂਦਾ?
ਜੀ ਬਾਪੂ, ਸਰਕਾਰ ਤਾਂ ਕਹਿੰਦੀ ਆਪ ਸਰਕਾਰ ਆਪਕੇ ਦੁਆਰ, ਕੀ ਲੱਗਦਾ ਫਿਰ ਕੱਲਾ ਫੋਕਾ ਢੋਲ ਹੀ ਰਹਿ ਗਿਆ, ਕੱਲੀਆਂ ਗੱਲਾਂ ਹੀ ਰਹਿ ਗਈਆਂ ਸਰਕਾਰ ਦੀਆਂ?
ਆਪ ਸਰਕਾਰ ਤਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਕਿੰਨਾ ਕੁਛ ਕਰ ਰਹੀ ਆ, ਇਹ ਤਾਂ ਉਹਨਾਂ ਦੇ ਬਹਾਨੇ ਆ ਸਾਰੇ, ਆਪ ਸਰਕਾਰ ਆਪ ਦੇ ਦੁਆਰ।
ਹੂੰ
ਅਸੀਂ ਤਾਂ ਕਿਤੇ ਦੇਖੀ ਨਹੀਂ ਕਿਸੇ ਦੁਆਰ ਖੜਾ, ਅਸੀਂ ਇਹਨਾਂ ਦੇ ਦੁਆਰ ਬੈਠੇ ਆ, ਸਾਨੂੰ ਤਾਂ ਇਹ ਨਹੀਂ ਖੈਰ ਪਾ ਰਹੇ, ਕਿਸਾਨ ਨੂੰ ਮੱਲੋ ਮੱਲੀ ਤੰਗ ਕਰ।
ਹੂੰ ਹੂੰ ਕਿਸਾਨ ਬਾਪੂ, ਕਿਸੇ ਦੀ ਵੀ ਸਰਕਾਰ ਹੋਵੇ, ਕੋਈ ਵੀ ਸੱਤਾਧਾਰੀ ਪਾਰਟੀ ਹੋਵੇ, ਕਿਸਾਨ ਵਿਚਾਰਾ ਕਿਉਂ ਦੁਖੀ ਰਹਿੰਦਾ? ਜਾਂ ਇਹ ਅਫਸਰਸ਼ਾਹੀ ਹੈ ਜਾਂ ਇਹ ਸ਼ਾਸਨ ਹੈ, ਸੁਣਦਾ ਕਿਉਂ ਨਹੀਂ ਕਿਸਾਨ?
ਕਿਸਾਨ ਦੀ ਤਾਂ ਸੁਣੀ ਤਾਂ ਜਾਵੇ ਜੇ ਇਹਦੇ ਕੋਲੇ ਪਾਵਰ ਹੋਵੇ। ਗਰੀਬ ਆ ਕਿਸਾਨ, ਕੁੱਲ ਕਿਸਾਨ ਗਰੀਬ ਆ ਅੱਜ ਦੇ ਸਮੇਂ 'ਚ, ਤੇ ਕਿਸਾਨ ਨੂੰ ਦੱਬ ਰਹੇ ਆ ਮੱਲੋ ਮੱਲੀ ਹਰੇਕ ਮਹਿਕਮਾ ਕੋਈ ਵੀ ਹੋਵੇ।
ਜੀ
ਇਹਦੇ ਬਿਜਲੀ ਬੋਰਡ ਪਿੱਛੇ ਕੀ ਆ, ਹੋਰ ਵੀ ਮਹਿਕਮੇ ਸਾਰੇ ਕਿਸਾਨ ਨੂੰ ਦੱਬ ਰਹੇ ਆ ਹਰ ਥਾਂ।
ਜੀ ਜੀ, ਸ਼ੁਕਰੀਆ ਬਾਪੂ ਜੀ। ਤਾਂ SDO ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਉਹ ਇਸ ਮਾਮਲੇ ਬਾਰੇ ਕੀ ਕਹਿੰਦੇ ਆ, ਉਹਨਾਂ ਦਾ ਪੱਖ ਲੈਂਦੇ ਆ। ਪੱਖ ਲੈਣਾ, ਕੀ ਕਹੋਗੇ ਉਸ ਹਿਸਾਬ ਨਾਲ?
ਕੱਲ੍ਹ ਇਹਨਾਂ ਨੇ ਧਰਨਾ ਲਾਇਆ ਸੀ।
ਜੀ।
ਉਹਦੇ 'ਚ ਇਹ ਸਹਿਮਤੀ ਬਣੀ ਸੀ ਕਿ ਵੀ ਇਹ ਇਹਨਾਂ ਦੀ ਬਿਜਲੀ ਚੋਰੀ ਦੇ ਪੈਸੇ ਭਰਨਗੇ।
ਜੀ।
ਵੀ ਸਾਡੇ ਕੋਲ ਡਾਕੂਮੈਂਟ ਜਮ੍ਹਾਂ ਕਰਾਉਣਗੇ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਕੇਸ।
ਜੀ। ਜੀ ਸਰ, ਹੁਣ ਉਹ ਜਿੱਦਾਂ ਦੇਖਿਆ, ਉਹ ਕਿਸਾਨ ਆ ਜਿਹੜੇ ਉਹ ਬਾਹਰ ਬੈਠੇ ਨੇ, ਹੁਣ ਕਿਸ ਗੱਲ ਕਰਕੇ ਇਹ ਧਰਨਾ ਲੱਗਿਆ ਹੋਇਆ ਹੈ, ਇਹਦਾ ਹੱਲ ਕੀ ਹੈ?
ਹੱਲ ਤਾਂ ਜੀ ਮੇਰੇ ਕੋਲ ਤਾਂ ਕੋਈ ਨਹੀਂ।
ਜੀ।
ਧਰਨਾ ਇਹ ਕਹਿੰਦੇ ਵੀ ਸਾਡਾ ਕਨੈਕਸ਼ਨ ਇਹਨੂੰ ਰੈਗੂਲਰ ਕਰੋ, ਇਹਦੀ ਮੇਰੇ ਕੋਲ ਕੋਈ ਕੰਮ ਨਹੀਂ।
ਜੀ, ਤੁਸੀਂ ਸਰ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਸ ਮਾਮਲੇ 'ਤੇ?
ਹਾਂ, ਉਹਨਾਂ ਨਾਲ ਗੱਲ ਕਰੀਏ।
ਜੀ ਸਰ, ਇੱਕ ਉਹਨਾਂ ਵੱਲੋਂ ਇਹ ਵੀ ਦੋਸ਼ ਲਗਾਏ ਗਏ ਨੇ, ਜਦੋਂ ਪਹਿਲਾਂ ਇਹ ਜਿਹੜਾ ਕਨੈਕਸ਼ਨ ਹੈ ਉਹ ਸ਼ਿਫਟ ਹੋਇਆ, ਐਸਟੀਮੇਟ 20,000 ਦਾ ਬਣਦਾ ਸੀ, ਪਰ ਉਹਨਾਂ ਕੋਲੋਂ 40,000 ਰੁਪਏ ਲਿਆ ਗਿਆ।
ਇਹਦੇ ਬਾਰੇ ਮੈਨੂੰ
ਜੀ ਸਰ, ਸ਼ੁਕਰੀਆ ਸਰ। ਤਾਂ SDO ਸਾਹਿਬ ਦਾ ਪੱਖ ਲਿਆ, ਤੁਸੀਂ ਇਸ ਗੱਲਬਾਤ ਬਾਰੇ ਕਿਵੇਂ ਸੋਚਦੇ ਹੋ, ਕੀ ਦੇਖਦੇ ਹੋ, ਇਹ ਦੇਖਣ ਲਈ ਜੁੜੇ ਰਹੋ Safar Television ਨਾਲ। ਕੈਮਰਾਮੈਨ ਕਾਸ਼ਫ ਦੇ ਨਾਲ ਮੈਂ ਜੋਤ ਕਰੇਗਾ ਸਰਚਾ। ਨਮਸਕਾਰ।